ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ Punjabi Jeevan ਚੈਨਲ ਤੇ ਸਵਾਗਤ ਹੈ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਅੱਜ ਅਸੀਂ ਤੁਹਾਨੂੰ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਹਰਿਦੁਆਰ ਫੇਰੀ ਬਾਰੇ ਦੱਸਾਂਗੇ, ਕਿਵੇਂ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਪੰਡਤਾਂ ਨੂੰ ਵਹਿਮਾਂ ਭਰਮਾਂ ਤੋਂ ਦੂਰ ਕੀਤਾ। ਸਾਨੂੰ ਵੀ ਵਹਿਮਾਂ ਭਰਮਾਂ ਤੋਂ ਦੂਰ ਰਹਿ ਕੇ ਪਰਮਾਤਮਾ ਦਾ ਨਾਮ ਜਪਣਾ ਚਾਹੀਦਾ ਹੈ। ਸੋ ਤੁਹਾਨੂੰ ਅੱਜ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਹਰਿਦੁਆਰ ਫੇਰੀ ਬਾਰੇ ਦੱਸਾਂਗੇ। ਸ਼੍ਰੀ ਗੁਰੂ ਨਾਨਕ ਦੇਵ ਜੀ ਚੰਗੀ ਤਰ੍ਹਾਂ ਜਾਣਦੇ ਸਨ ਕਿ ਵਹਿਮਾਂ ਭਰਮਾਂ ਵਿੱਚ ਫਸਿਆ ਮਨੁੱਖ ਮਨ ਅਤੇ ਸੋਚ ਕਰਕੇ ਕਦੇ ਸੁਖੀ ਨਹੀਂ ਹੋ ਸਕਦਾ। ਸੁਖੀ ਕੇਵਲ ਉਹੀ ਮਨੁੱਖ ਹੋ ਸਕਦਾ ਹੈ ਜਿਸ ਦੀ ਸੋਚ ਵਹਿਮਾਂ ਭਰਮਾਂ ਤੋਂ ਬਚੀ ਹੋਵੇ। ਸ਼੍ਰੀ ਗੁਰੂ ਨਾਨਕ ਦੇਵ ਜੀ ਹਰਿਦੁਆਰ ਦੀ ਯਾਤਰਾ ਕਰਨ ਲਈ ਹਰਿਦੁਆਰ ਨਹੀਂ ਸਨ ਗਏ, ਬਲਕਿ ਪੰਡਤਾਂ ਨੂੰ ਪਰਮਾਤਮਾ ਦਾ ਅਸਲੀ ਉਪਦੇਸ਼ ਦੇ ਕੇ ਉਹਨਾਂ ਨੂੰ ਵਹਿਮਾਂ ਭਰਮਾਂ ਚੋਂ ਕੱਢਣ ਲਈ ਉੱਥੇ ਗਏ ਸਨ। ਹਰਿਦੁਆਰ ਦੇ ਪਾਂਡੇ ਤੇ ਉੱਥੇ ਜਾਣ ਵਾਲੇ ਸਾਰੇ ਲੋਕ ਚੜ੍ਹਦੇ ਸੂਰਜ ਵੱਲ ਗੰਗਾ ਦਰਿਆ ਵਿੱਚੋਂ ਪਾਣੀ ਸੁੱਟਦੇ ਹਨ। ਇਸ ਤਰ੍ਹਾਂ ਕਰਕੇ ਇੱਕ ਤਾਂ ਉਹ ਸੂਰਜ ਦੀ ਪੂਜਾ ਕਰਦੇ ਹਨ ਤੇ ਦੂਜਾ ਉਹ ਸਮਝਦੇ ਹਨ ਕਿ ਇਹ ਪਾਣੀ ਉਹਨਾਂ ਦੇ ਮਰੇ ਹੋਏ ਵੱਡੇ ਵਡੇਰਿਆਂ ਨੂੰ ਪ੍ਰਾਪਤ ਹੁੰਦਾ ਹੈ, ਜਿਸ ਨਾਲ ਉਹਨਾਂ ਦਾ ਭਲਾ ਹੋ ਜਾਵੇਗਾ, ਜੋ ਕਿ ਲੱਖਾਂ ਮੀਲ ਦੂਰ ਪਰਲੋਕ ਵਿੱਚ ਰਹਿੰਦੇ ਹਨ। ਗੁਰੂ ਜੀ ਇਸ ਵਹਿਮ ਨੂੰ ਦੂਰ ਕਰਨ ਵਾਸਤੇ ਗੰਗਾ ਵਿੱਚ ਖਲੋ ਕੇ ਪੂਰਬ ਦੀ ਬਜਾਏ ਪੱਛਮ ਵਾਲੇ ਪਾਸੇ ਪਾਣੀ ਸੁੱਟਣ ਲੱਗੇ। ਉੱਥੇ ਹਜ਼ਾਰ ਪੰਡਤਾਂ ਨੇ ਰੌਲਾ ਪਾ ਦਿੱਤਾ ਕਿ ਇਹ ਤੂੰ ਕੀ ਕਰ ਰਿਹਾ ਏਂ? ਤੂੰ ਪੂਰਬ ਦੇ ਉਲਟ ਪੱਛਮ ਵੱਲ ਪਾਣੀ ਕਿਉਂ ਸੁੱਟ ਰਿਹਾ ਏਂ? ਤਾਂ ਗੁਰੂ ਨਾਨਕ ਦੇਵ ਜੀ ਨੇ ਬੜੀ ਨਿਮਰਤਾ ਨਾਲ ਕਿਹਾ, ਪਹਿਲਾਂ ਤੁਸੀਂ ਮੈਨੂੰ ਦੱਸੋ ਕਿ ਤੁਸੀਂ ਪੂਰਬ ਵੱਲ ਪਾਣੀ ਕਿਉਂ ਸੁੱਟਦੇ ਹੋ? ਤਾਂ ਉਹਨਾਂ ਨੇ ਕਿਹਾ, ਅਸੀਂ ਤਾਂ ਆਪਣੇ ਪਿੱਤਰਾਂ ਨੂੰ ਗੰਗਾ ਜਲ ਭੇਟ ਕਰ ਰਹੇ ਹਾਂ ਤਾਂ ਜੋ ਉਹਨਾਂ ਦਾ ਭਲਾ ਹੋ ਜਾਵੇ ਤੇ ਨਾਲੇ ਸੂਰਜ ਦੀ ਪੂਜਾ ਕਰ ਰਹੇ ਹਾਂ। ਗੁਰੂ ਸਾਹਿਬ ਜੀ ਨੇ ਫਰਮਾਇਆ, ਤੁਹਾਡਾ ਉਹ ਪਿੱਤਰ ਲੋਕ ਇੱਥੋਂ ਕਿੰਨੀ ਕੁ ਦੂਰ ਹੈ?
ਉਹਨਾਂ ਸਭਨਾਂ ਨੇ ਕਿਹਾ ਕਿ ਉਹ ਇੱਥੋਂ ਲੱਖਾਂ ਮੀਲ ਦੀ ਦੂਰੀ ਤੇ ਹੈ। ਇਹ ਸੁਣ ਕੇ ਗੁਰੂ ਜੀ ਹੱਸ ਪਏ ਤੇ ਕਹਿਣ ਲੱਗੇ ਕਿ ਪੱਛਮ ਵੱਲ ਇੱਥੋਂ ਪੰਜ ਸੌ ਮੀਲ ਦੂਰ ਸ੍ਰੀ ਕਰਤਾਰਪੁਰ ਸਾਹਿਬ ਵਿਖੇ ਮੇਰੀ ਖੇਤੀ ਹੈ। ਮੈਂ ਉਸ ਨੂੰ ਗੰਗਾ ਜਲ ਦੇ ਰਿਹਾ ਹਾਂ ਤਾਂ ਕਿ ਉੱਥੇ ਚੰਗੀ ਫਸਲ ਹੋ ਸਕੇ। ਸ੍ਰੀ ਗੁਰੂ ਨਾਨਕ ਦੇਵ ਜੀ ਉੱਤੇ ਸਾਰੇ ਪੰਡਤ ਖਿੜ-ਖਿੜ ਕੇ ਹੱਸਣ ਲੱਗ ਪਏ ਤੇ ਕਿਹਾ, ਤੇਰੇ ਹੱਥਾਂ ਨਾਲ ਸੁੱਟਿਆ ਪਾਣੀ ਤਾਂ ਕੁਝ ਦੂਰ ਤੱਕ ਵੀ ਨਹੀਂ ਜਾਂਦਾ, ਇਹ ਤੇਰੀ ਪੰਜ ਸੌ ਮੀਲ ਦੀ ਦੂਰੀ ਤੇ ਬੀਜੀ ਫਸਲ ਨੂੰ ਕਰਤਾਰਪੁਰ ਕਿਵੇਂ ਪੁੱਜੇ ਪਹੁੰਚਾਏਗਾ? ਗੁਰੂ ਜੀ ਨੇ ਇਲਾਹੀ ਰੰਗ ਵਿੱਚ ਉਹਨਾਂ ਨੂੰ ਤਾੜਨਾ ਕੀਤੀ, ਜੇ ਤੁਹਾਡਾ ਜਲ ਪੂਰਬ ਵੱਲ ਤੁਹਾਡੇ ਪਿੱਤਰਾਂ ਨੂੰ ਲੱਖਾਂ ਮੀਲ ਦੂਰ ਮਿਲ ਸਕਦਾ ਹੈ, ਤਾਂ ਮੇਰਾ ਪਾਣੀ ਪੰਜ ਸੌ ਮੀਲ ਦੂਰ ਕਰਤਾਰਪੁਰ ਵਿਖੇ ਮੇਰੀ ਖੇਤੀ ਨੂੰ ਕਿਉਂ ਨਹੀਂ ਜਾ ਸਕਦਾ? ਗੁਰੂ ਜੀ ਨੇ ਉਹਨਾਂ ਨੂੰ ਸਮਝਾਉਂਦਿਆਂ ਕਹਿਣ ਲੱਗੇ, ਇਹ ਮੈਂ ਇਸ ਕਰਕੇ ਕਰ ਰਿਹਾ ਸੀ ਤਾਂ ਕਿ ਤੁਹਾਡੇ ਅੰਦਰੋਂ ਵਹਿਮ ਭਰਮ ਦੂਰ ਹੋ ਜਾਣ, ਤਾਂ ਕਿ ਤੁਹਾਡਾ ਪਾਣੀ ਵੀ ਤੁਹਾਡੇ ਪਿੱਤਰਾਂ ਨੂੰ ਨਹੀਂ ਪਹੁੰਚ ਰਿਹਾ, ਉਹ ਇੱਥੇ ਹੀ ਡਿੱਗੀ ਜਾ ਰਿਹਾ ਹੈ। ਨਾਲੇ ਤੁਹਾਡੇ ਪਿੱਤਰਾਂ ਦਾ ਉਧਾਰ ਤੁਹਾਡੇ ਗੰਗਾ ਜਲ ਨਾਲ ਨਹੀਂ ਹੋਵੇਗਾ। ਉਹਨਾਂ ਦਾ ਉਧਾਰ ਤਾਂ ਉਹਨਾਂ ਦੇ ਆਪਣੇ ਕੀਤੇ ਕਰਮਾਂ ਦੇ ਆਧਾਰ ਤੇ ਹੋਣਾ ਹੈ। ਗੁਰੂ ਜੀ ਨੇ ਫਰਮਾਇਆ, ਤੁਸੀਂ ਜੋ ਸੂਰਜ ਨੂੰ ਪਾਣੀ ਭੇਟ ਕਰਕੇ ਸੂਰਜ ਦੀ ਪੂਜਾ ਕਰਨ ਦਾ ਭੁਲੇਖਾ ਪਾਲ ਰਹੇ ਹੋ, ਇਹ ਵੀ ਠੀਕ ਨਹੀਂ ਹੈ, ਕਿਉਂਕਿ ਅਸੀਂ ਸੂਰਜ ਦੀ ਪੂਜਾ ਨਹੀਂ ਕਰਨੀ, ਬਲਕਿ ਸੂਰਜ ਨੂੰ ਪੈਦਾ ਕਰਨ ਵਾਲੇ ਪ੍ਰਭੂ ਦੀ ਪੂਜਾ ਕਰਨੀ ਹੈ। ਉਸ ਦੀ ਪੂਜਾ ਕਰਨੀ ਹੈ ਜਿਸ ਦੇ ਭਾਣੇ ਵਿੱਚ ਸੂਰਜ, ਚੰਦਰਮਾ ਤੇ ਸਾਰੇ ਖੰਡ ਬ੍ਰਹਿਮੰਡ ਚੱਲ ਰਹੇ ਹਨ। ਪੰਡਤਾਂ ਤੇ ਹੋਰ ਇਕੱਠੇ ਹੋਏ ਲੋਕਾਂ ਕੋਲੋਂ ਗੁਰੂ ਜੀ ਨੇ ਇਨ੍ਹਾਂ ਬਚਨਾਂ ਦਾ ਕੋਈ ਉੱਤਰ ਨਹੀਂ ਆਇਆ ਤੇ ਉਹ ਸਾਰੇ ਚੁੱਪ ਕੀਤੇ ਖੜ੍ਹੇ ਗੁਰੂ ਜੀ ਦੀ ਇਲਾਹੀ ਸਿੱਖਿਆ ਸੁਣ ਕੇ ਹੈਰਾਨ ਤੇ ਪ੍ਰਸੰਨ ਹੋ ਰਹੇ ਸਨ। ਉਹਨਾਂ ਸਭਨਾਂ ਨੇ ਗੁਰੂ ਜੀ ਦੀ ਇਲਾਹੀ ਸਿੱਖਿਆ ਨੂੰ ਪ੍ਰਵਾਨ ਕੀਤਾ ਤੇ ਗੁਰੂ ਜੀ ਅੱਗੇ ਸੀਸ ਝੁਕਾਇਆ ਗੁਰੂ ਨਾਨਕ ਦੇਵ ਜੀ ਤਾਂ ਸਾਡੇ ਵਰਗੇ ਲੋਕਾਂ ਦੇ ਵਹਿਮ ਭਰਮ ਦੂਰ ਕਰਨ ਲਈ ਅਤੇ ਪ੍ਰਭੂ ਦੀ ਸੱਚੀ ਭਗਤੀ ਤੇ ਨਾਮ ਬਾਣੀ ਦਾ ਸਿਮਰਨ ਦੀ ਜੁਗਤੀ ਦੱਸਣ ਲਈ ਹੀ ਸੰਸਾਰ ਵਿੱਚ ਆਏ ਸਨ। ਸੋ ਸਾਨੂੰ ਸਾਰਿਆਂ ਨੂੰ ਵਹਿਮਾਂ ਭਰਮਾਂ ਤੋਂ ਦੂਰ ਰਹਿ ਕੇ ਪਰਮਾਤਮਾ ਦਾ ਨਾਮ ਜਪਣਾ ਚਾਹੀਦਾ ਹੈ ਅਤੇ ਗੁਰੂ ਦੇ ਲੜ ਲੱਗਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।